ਮਸਲਾ ਉਰੇ ਮਿਹਨਤ ਨਹੀਂ ਦੇ ਕੇ ਰਾਜੀ। ਪੰਜਾਬੀ ਬੰਦੇ ਨੂੰ ਤਾਂ ਵੈਸੇ ਹੀ ਨਹੀਂ ਦੇ ਕੇ ਰਾਜੀ, ਨਾ ਹੀ ਦੇਣੀ ਹੈ। ਜਿਹੜਾ ਦੁਖਿਆ ਹੋਇਆ, ਜਿਹੜਾ ਹਾਰਿਆ ਹੋਇਆ ਇਨਸਾਨ, ਉਹੀ ਆਉਂਦਾ। ਖੁਸ਼ੀ ਨਾਲ ਕਿਹੜਾ ਆਉਂਦਾ ਸਾਡੇ ਕੋਲ? ਚਾਹੇ ਪੈਸੇ ਬਚਦੇ ਨਹੀਂ ਬਚਦੇ, ਪਰ ਦਿਲ ਨੇ ਹੁਕਮ ਨਹੀਂ ਦਿੱਤਾ ਵੀ ਇਹ ਬੰਦਾ ਪੈਦਲ ਆਇਆ, ਤੈਨੂੰ ਪੈਦਲ ਤੋਰਨਾ। ਆ ਸਾਈਕਲ ਲਾਇਆ ਸੀ, ਸਾਈਕਲ ਕਹਿੰਦਾ ਮੇਰੀ ਖਰਾਬ ਹੋ ਗਈ, ਮੈਂ ਸਾਈਕਲ ਦਾ ਕੰਮ ਨਹੀਂ ਕਰਦਾ, ਫਿਰ ਵੀ ਕਰਕੇ ਦਿੱਤਾ ਬਾਈ ਨੂੰ।
ਕਦੇ ਖਾਲੀ ਹੱਥ ਵੀ ਘਰੇ ਗਏ ਬਾਈ?
ਕਦੇ ਖਾਲੀ ਹੱਥ ਤਾਂ ਰੱਬ ਨੇ ਨਾ ਭੇਜਿਆ, ਨਾ ਇਹ ਲੱਗਦਾ ਭੇਜੂਗਾ। ਬਸ ਰੱਬ ਤੇ ਡੋਰਾਂ ਰੱਖੀ ਦੀਆਂ ਨੇ। ਜਗਾਉਂਦਾ ਜ਼ਰੂਰ ਹੈ, ਭੁੱਖਾ ਸਵਾਉਂਦਾ ਨਹੀਂ। ਬੰਦੇ ਨੂੰ ਮਿਹਨਤ ਕਰਾ ਕੇ ਬੰਦੇ ਨੂੰ ਮਿਹਨਤ ਨਹੀਂ ਦਿੰਦੇ ਲੋਕ ਇਹ ਨੇ।
ਅੱਛਾ,
ਬਹੁਤ ਲੋਕ ਨੇ ਚੰਗੇ ਵੀ ਨੇ ਤੇ ਬਹੁਤ ਮਾੜੇ।
ਤਾਂ 20-50 ਰੁਪਏ ਦੀ ਚੀਜ਼ ਹੈ, ਇਹਦੇ 'ਚ ਵੀ ਲੋਕ ਐਂ ਕਰਦੇ ਨੇ।
ਲੋਕ ਇਹਨਾਂ 'ਚ ਵੀ ਕਹਿੰਦੇ ਨੇ ਵੀ ਇਹ ਤਾਂ 5 ਰੁਪਈਏ ਦੀ ਚੀਜ਼ ਹੈ, ਤੁਸੀਂ 50 ਕਾਹਤੇ ਲੈਂਦੇ ਹੋ? ਉਹਨਾਂ ਨੂੰ ਇਹ ਪੁੱਛੋ, ਇਹ ਗੱਡੀ ਕਿਹੜਾ ਪੈਟਰੋਲ ਤੋਂ ਬਗੈਰ ਚੱਲਦੀ ਹੈ? ਅਸੀਂ ਇਹਦੇ ਇੱਥੇ ਗਰਮੀ 'ਚ ਮਰ ਰਹੇ ਹਾਂ, ਕਾਹਦੇ ਵਾਸਤੇ ਮਰ ਰਹੇ ਹਾਂ? ਇੱਕ ਦੋ ਪੈਸਿਆਂ ਖਾਤਰ ਮਰਦੇ ਹਾਂ। ਲੋਕ ਨਹੀਂ ਮਾੜੇ, ਲੋਕਾਂ ਦੇ ਹਾਲਾਤ ਮਾੜੇ ਨੇ, ਕਿਉਂਕਿ ਅੱਜ ਕੱਲ੍ਹ ਸੰਸਾਰ ਚੱਲ ਰਿਹਾ ਨਸ਼ੇ ਦੇ ਤੌਰ ਤੇ। ਕਿਰਤ ਕਰ ਰਹੇ ਹਾਂ, ਦਸਾਂ ਨੌਹਾਂ ਦੀ ਕਿਰਤ ਕਰ ਰਿਹਾ ਬੰਦਾ, ਕਮਾ ਰਿਹਾ, ਖਾ ਰਿਹਾ, ਕਿਸੋਂ ਮੰਗ ਤਾਂ ਨਹੀਂ ਰਿਹਾ, ਕਿਸੇ ਦੇ ਅੱਗੇ ਹੱਥ ਤਾਂ ਨਹੀਂ ਅੱਡ ਰਿਹਾ, ਉਹਦੇ ਅੱਗੇ ਅੱਡ ਰਿਹਾ ਸਿਰਫ। ਵਾਧੂ ਲੋਕ ਮਿਹਣਾ ਮਾਰਦੇ ਨੇ, ਆਪਾਂ ਤਾਂ ਕਦੇ ਪਰਵਾਹ ਹੀ ਨਹੀਂ ਮੰਨੀ ਵੀਰੇ।
ਕੀ ਕਹਿ ਦਿੰਦੇ ਆ?
ਲੋਕੀ ਕਹਿੰਦੇ ਲੈ ਯਾਰ ਮੁੰਡਾ ਤਾਂ ਯਾਰ ਉੱਥੇ ਰੇਹੜੀ ਲਾ ਕੇ ਕੰਮ ਕਰਦਾ। ਲੈ ਦੱਸ, ਉਹਨੂੰ ਪੁੱਛੇ, ਕਰਦਾ ਤਾਂ ਕਿਰਤ ਆ, ਕੋਈ ਚੋਰੀ ਤਾਂ ਨਹੀਂ ਕਰਦਾ। ਆਪਦੇ ਕੰਮ ਤੇ ਰਾਜੀ ਆ, ਮਾਂ ਪਿਓ ਦੇ ਕੋਲ ਰਹਿੰਦੇ ਆ 24 ਘੰਟੇ, ਜਦੋਂ ਮਾਂ ਪਿਓ ਦਾ ਫੋਨ ਆ ਗਿਆ ਵਗ ਜਾਈਦਾ।
ਕਿੰਨਾ ਟਾਈਮ ਹੋ ਗਿਆ ਬਾਈ ਕੰਮ ਕਰਦੇ ਨੂੰ?
15 ਸਾਲ ਵੀਰ ਜੀ।
15 ਸਾਲ। ਫਰਕ ਲੱਗਿਆ ਕਿ ਨਾਲੋਂ ਘਟਿਆ ਵਧਿਆ ਕੰਮ?
ਵਧੀਆ ਹੀ ਹੈ ਰੱਬ ਦੀ ਕਿਰਪਾ ਨਾਲੋਂ।
ਨਹੀਂ, ਉਹ ਓਵਰਆਲ ਪੰਜਾਬ ਦੁਨੀਆ ਦੀ ਗੱਲ ਕਰੀਏ
ਦੁਨੀਆ ਨਾਲੋਂ ਤਾਂ ਘਟਿਆ ਹੀ ਹੈ ਵੀਰੇ। ਹਾਂਜੀ,
ਕੀ ਚੱਕਰ ਕੀ ਆ? ਹੁਣ ਤਾਂ ਸਗਾ ਸਾਧਨ ਵਧੀਆ ਲੋਕਾਂ ਕੋਲ।
ਸਾਧਨ ਵੱਧ ਗਏ ਵੀਰ ਜੀ, ਪਰ ਲੋਕਾਂ ਦੀ ਜੇਬਾਂ ਨਹੀਂ ਅਲਾਉ ਕਰਦੀਆਂ ਹੈਗੀਆਂ। ਪਹਿਲਾਂ ਲੋਕ ਹੁੰਦੇ ਸੀ ਵੀ ਜੇ ਇੱਕ ਚੀਜ਼ ਖਰਾਬ ਹੁੰਦੀ ਸੀ, ਚਾਰ ਚੀਜ਼ਾਂ ਹੋਰ ਖਰਾਬ ਹੋਣ ਵਾਲੀਆਂ ਹੁੰਦੀਆਂ ਸੀ ਤਾਂ ਉਹ ਬਦਲਾਉਂਦੇ ਸੀ।
ਹਾਂ
ਅੱਜ ਕੱਲ੍ਹ ਇੱਕ ਚੀਜ਼ ਖਰਾਬ ਹੋਏ ਤੇ ਵੀ ਬਦਲਾਉਣੀ ਬਹੁਤ ਔਖੀ ਹੈ, ਮਹਿੰਗਾਈ ਹੈ।
ਹਾਂ,
ਬੰਦੇ ਦਾ ਕਸੂਰ ਨਹੀਂ ਹੈਗਾ। ਬੰਦੇ ਨੂੰ ਮਿਹਨਤ ਕਰਾ ਕੇ ਬੰਦੇ ਨੂੰ ਮਿਹਨਤ ਨਹੀਂ ਦਿੰਦੇ ਲੋਕ ਇਹ ਨੇ।
ਅੱਛਾ,
ਬਹੁਤ ਲੋਕ ਨੇ ਚੰਗੇ ਵੀ ਨੇ ਤੇ ਬਹੁਤ ਮਾੜੇ ਵੀ।
ਨਾਲੇ ਤਾਂ 20-50 ਰੁਪਈਏ ਦੀ ਚੀਜ਼ ਹੈ, ਇਹਦੇ 'ਚ ਵੀ ਲੋਕ ਐਂ ਕਰ ਜਾਂਦੇ,
ਲੋਕ ਇਹਨਾਂ 'ਚ ਵੀ ਕਹਿੰਦੇ ਨੇ ਵੀ ਇਹ ਤਾਂ 5 ਰੁਪਈਏ ਦੀ ਚੀਜ਼ ਹੈ, ਤੁਸੀਂ 50 ਕਾਹਤੇ ਲੈਂਦੇ ਹੋ? ਉਹਨਾਂ ਨੂੰ ਇਹ ਪੁੱਛੋ, ਇਹ ਗੱਡੀ ਕਿਹੜਾ ਪੈਟਰੋਲ ਤੋਂ ਬਗੈਰ ਚੱਲਦੀ ਹੈ? ਇਹ ਜਿਹੜੀ ਬਿਜਲੀ ਆਉਂਦੀ ਹੈ ਕਿਹੜਾ ਬਗੈਰ ਪੈਟਰੋਲ ਬਗੈਰ ਬਿਜਲੀ ਤੋਂ ਚੱਲਦੀ ਹੈ ਮੋਟਰ? ਅਸੀਂ ਇਹਦੇ ਇੱਥੇ ਗਰਮੀ 'ਚ ਮਰ ਰਹੇ ਹਾਂ, ਕਾਹਦੇ ਵਾਸਤੇ ਮਰ ਰਹੇ ਹਾਂ? ਇੱਕ ਦੋ ਪੈਸਿਆਂ ਖਾਤਰ ਮਰਦੇ ਹਾਂ। ਜੇ ਕਮਾਵਾਂਗੇ।
ਮਿਹਨਤ ਵੀ ਨਹੀਂ ਦਿੰਦੇ ਲੋਕ।
ਲੋਕ ਐਸੇ ਨੇ ਮਿਹਨਤ ਵੀ ਦੇ ਕੇ ਨਹੀਂ ਰਾਜੀ। ਬਹੁਤ ਲੋਕ ਨੇ ਜਿਹੜੇ ਨਹੀਂ ਦੇ ਕੇ ਰਾਜੀ, ਬਹੁਤ ਲੋਕ ਨੇ ਜਿਹੜੇ ਬਗੈਰ ਕਹੇ ਪੈਸਾ ਦਿੰਦੇ ਨੇ, ਬਗੈਰ ਕਹੇ ਪੈਸਾ ਕੰਮ ਕਰਾਉਂਦੇ।
ਹਾਂ, ਮਹਿੰਗਾਈ ਵੱਧ ਗਈ ਕਿ ਲੋਕ ਹੀ ਮਾੜੇ ਹੋ ਗਏ?
ਮਹਿੰਗਾਈ ਵੱਧ ਗਈ, ਲੋਕ ਵੀ ਕੁਛ ਮਾੜੇ ਨੇ, ਹਾਲਾਤ ਮਾੜੇ ਨੇ। ਲੋਕ ਨਹੀਂ ਮਾੜੇ, ਲੋਕਾਂ ਦੇ ਹਾਲਾਤ ਮਾੜੇ ਨੇ, ਕਿਉਂਕਿ ਅੱਜ ਕੱਲ੍ਹ ਸੰਸਾਰ ਚੱਲ ਰਿਹਾ ਨਸ਼ੇ ਦੇ ਤੌਰ ਤੇ, ਨਸ਼ੇ ਵੱਲ ਜ਼ਿਆਦਾ ਵਡਿਆਈ ਹੈ, ਨਸ਼ਾ ਜ਼ਿਆਦਾ ਵਿਕ ਰਿਹਾ ਪੰਜਾਬ ਦੀ। ਅੱਜ ਮੰਨ ਲਓ ਤੁਸੀਂ, ਅੱਜ ਜੇ ਅਸੀਂ ਉਰੇ, ਮੈਂ ਨੌਜਵਾਨ ਪੀੜ੍ਹੀ ਆ, ਮੈਂ ਉਰੇ ਕੰਮ ਕਰਦਾ ਪਿਆ, ਮੈਨੂੰ ਕੋਈ ਦਿਖਾ ਦਿਓ ਪਟਿਆਲੇ ਸ਼ਹਿਰ 'ਚ ਨੌਜਵਾਨ ਕੰਮ ਕਰਦਾ ਹੋਇਆ
ਉਹ ਵੀ ਪੈਂਚਰਾਂ ਦਾ।
ਪੈਂਚਰਾਂ ਦਾ। ਮੈਂ ਕਹਿੰਦਾ ਜੀ ਹਰੇਕ ਕਿਸੇ ਨੂੰ ਪੁੱਛ ਲਓ, ਅਗਲਾ ਕਹਿੰਦਾ ਜੀ ਬਾਹਰ ਨੂੰ ਜਾਣਾ, ਉਰੇ ਰਹਿਣ ਦਾ ਤਾਂ ਕਹਿੰਦਾ ਦਿਲ ਹੀ ਨਹੀਂ ਕਰਦਾ ਲੋਕਾਂ ਦਾ।
ਕੀ ਮਸਲਾ ਕੀ ਹੈ? ਕੰਮ ਹੈ ਨਹੀਂ ਇੱਥੇ।
ਮਸਲਾ ਉਰੇ ਮਿਹਨਤ ਨਹੀਂ ਦੇ ਕੇ ਰਾਜੀ, ਪੰਜਾਬੀ ਬੰਦੇ ਨੂੰ ਤਾਂ ਵੈਸੇ ਹੀ ਨਹੀਂ ਦੇ ਕੇ ਰਾਜੀ, ਨਾ ਹੀ ਦੇਣੀ ਹੈ।
ਹਾਂ ਹਾਂ,
ਬਾਕੀ ਉਹ ਇੱਕ ਈਸ਼ਵਰ ਦੀ ਦਾਤ ਹੈ, ਜਿਸ ਤਰ੍ਹਾਂ ਹੀ ਚੱਲ ਰਹੇ ਹਾਂ ਆਪਾਂ, ਉਹ ਰੱਬ ਦੀ ਮਨਜ਼ੂਰੀ ਹੈ। ਲੋਕਾਂ ਦੇ ਕੰਮ ਹੀ ਸਵਾਰੀ ਦੇ ਨੇ, ਕਦੇ ਕੰਮ ਵਿਗਾੜੀ ਦੇ ਨਹੀਂ।
ਤੁਹਾਡੇ ਕੋਲੇ ਬਾਈ ਬੰਦਾ ਔਖਾ ਹੋਇਆ ਹੁੰਦਾ ਜਦੋਂ ਕੋਈ ਹੱਲ ਹੀ ਨਹੀਂ ਹੁੰਦਾ,
ਬਹੁਤ ਉਹ ਜਿਹਦਾ ਕੋਈ ਹੱਲ ਹੀ ਨਹੀਂ ਹੁੰਦਾ ਉਹੀ ਆਉਂਦਾ ਸਾਡੇ ਕੋਲ। ਜਿਹੜਾ ਦੁਖਿਆ ਹੋਇਆ, ਜਿਹੜਾ ਹਾਰਿਆ ਹੋਇਆ ਇਨਸਾਨ, ਉਹੀ ਆਉਂਦਾ। ਖੁਸ਼ੀ ਨਾਲ ਕਿਹੜਾ ਆਉਂਦਾ ਸਾਡੇ ਕੋਲ? ਖੁਸ਼ੀ ਨਾਲ ਕੋਈ ਨਹੀਂ ਆਉਂਦਾ।
ਜਿਹਨੂੰ ਸਾਧਨ ਧੋਖਾ ਦੇ ਜਾਂਦਾ ਤੁਰੇ ਜਾਂਦੇ ਦਾ।
ਉਹਦੇ ਵਾਸਤੇ ਅਸੀਂ ਜਿੰਦੇਬਾਦ, ਅਸੀਂ ਜਿੰਦਾਬਾਦ ਆਉਣਾ ਵਾਸਤੇ ਉਹਨਾਂ ਨੂੰ ਚੜਾ ਕੇ ਭੇਜਾਂਗੇ, ਕਦੇ ਪੈਦਲ ਨਹੀਂ ਤੋਰਿਆ ਗਾਹਕ ਨੂੰ, ਚਾਹੇ ਪੈਸੇ ਬਚਦੇ ਨਹੀਂ ਬਚਦੇ, ਪਰ ਦਿਲ ਨੇ ਹੁਕਮ ਨਹੀਂ ਦਿੱਤਾ ਵੀ ਇਹ ਬੰਦਾ ਪੈਦਲ ਆਇਆ ਤੈਨੂੰ ਪੈਦਲ ਤੋਰਨਾ।
ਹਾਂ,
ਆ ਸਾਈਕਲ ਵਾਲਾ ਆਇਆ ਸੀ, ਸਾਈਕਲ ਕਹਿੰਦਾ ਮੇਰੀ ਖਰਾਬ ਹੋ ਗਈ, ਮੈਂ ਸਾਈਕਲ ਦਾ ਕੰਮ ਨਹੀਂ ਕਰਦਾ, ਫੇਰ ਵੀ ਕਰਕੇ ਦਿੱਤਾ ਬਾਈ ਨੂੰ ਵੀ ਨਹੀਂ, ਦਿਲ ਨਹੀਂ ਮੰਨਦਾ,
ਕੋਈ ਬੰਦਾ ਤੁਰ ਕੇ ਨਹੀਂ ਜਾਣਾ ਚਾਹੀਦਾ।
ਤੁਰ ਕੇ ਨਹੀਂ ਜਾਣਾ ਚਾਹੀਦਾ। ਉਹ ਪੈਸੇ ਦੇ ਗਿਆ।
ਲੋਕ ਛੋਟਾ ਕੰਮ ਵੀ ਸਮਝਦੇ ਆ ਬਾਈ ਇਹਨੂੰ ਪੈਂਚਰ ਵਾਲੇ।
ਸੋਚ ਹੀ ਛੋਟੀ ਵੱਡੀ ਤਾਂ ਸੋਚ ਹੁੰਦੀ ਹੈ ਇਨਸਾਨ ਦੀ, ਕੰਮ ਛੋਟਾ ਵੱਡਾ ਨਹੀਂ ਹੁੰਦਾ। ਇਹ ਕੰਮ ਦਾ ਮੁੱਲ ਉਰੇ ਲੋਕ ਕਹਿੰਦੇ ਹੈ ਹੀ ਨਹੀਂਗਾ, ਬਾਹਰ ਜਾ ਕੇ ਦੇਖੋ ਤਾਂ ਪਤਾ ਲੱਗਦਾ ਕੀ ਮੁੱਲ ਹੈ ਇਸ ਕੰਮ ਦਾ। ਇਹ ਤਾਂ ਸੋਚ ਹੈ ਲੋਕਾਂ ਦੀ ਛੋਟੀ ਵੱਡੀ। ਕਿਰਤ ਕਰ ਰਹੇ ਆ, ਦਸਾਂ ਨੌਹਾਂ ਦੀ ਕਿਰਤ ਕਰ ਰਿਹਾ ਬੰਦਾ, ਕਮਾ ਰਿਹਾ, ਖਾ ਰਿਹਾ, ਕਿਸ ਤੋਂ ਮੰਗ ਤਾਂ ਨਹੀਂ ਰਿਹਾ, ਕਿਸੇ ਦੇ ਅੱਗੇ ਹੱਥ ਤਾਂ ਨਹੀਂ ਅੱਡ ਰਿਹਾ, ਉਹਦੇ ਅੱਗੇ ਅੱਡ ਰਿਹਾ ਸਿਰਫ। ਕੋਈ ਦੁੱਖ ਹੈ ਤਕਲੀਫ ਹੈ ਉਹਨੂੰ ਕਹੀਦਾ, ਉਹਨੇ ਮਿੰਟ 'ਚ ਹੱਲ ਕਰ ਦਈਦਾ।
ਉਹ ਕਰਦਾ
ਕਰਦਾ ਕੀਤਾ ਉਹਨੇ, ਕਰਦਾ ਰਿਹਾ ਔਰ ਕਰ ਰਿਹਾ।
ਕੋਈ ਜ਼ਿੰਦਗੀ ਦਾ ਤਜਰਬਾ ਜਿਹਦੇ ਚ ਵੇਖਿਆ ਹੋਵੇ ਰੰਗ।
ਇਹਨੂੰ ਪਿੱਛੇ ਕੱਸਦੀ।
ਕਦੇ ਖਾਲੀ ਹੱਥ ਵੀ ਘਰੇ ਗਏ ਬਾਈ?
ਕਦੇ ਖਾਲੀ ਹੱਥ ਤਾਂ ਰੱਬ ਨੇ ਨਾ ਭੇਜਿਆ, ਨਾ ਇਹ ਲੱਗਦਾ ਭੇਜੂਗਾ। ਉਸ ਰੱਬ ਤੇ ਡੋਰਾਂ ਰੱਖੀ ਦੀਆਂ ਨੇ। ਜਗਾਉਂਦਾ ਜ਼ਰੂਰ ਹੈ, ਭੁੱਖਾ ਸਵਾਉਂਦਾ ਨਹੀਂ। ਕਹਿੰਦੇ ਨੇ ਹੀਲੇ ਰਿਜ਼ਕ ਬਹਾਨੇ ਮੌਤ।
ਹਾਂ,
ਇਹ ਤਾਂ ਉਸ ਰੱਬ ਨੇ ਬਣਾਈ ਹੋਈਆਂ ਚੀਜ਼ਾਂ ਨੇ ਦੋਹੇ। ਇਨਸਾਨ ਦੇ ਹੱਥ 'ਚ ਹੋਵੇ ਤਾਂ ਇਨਸਾਨ ਦੂਜੇ ਨੂੰ ਰੋਟੀ ਨਾ ਨਾ ਖਾਣ ਦੇਵੇ। ਉਹਨੇ ਆਪਦੇ ਹੱਥ 'ਚ ਹੀ ਰੱਖਿਆ ਆਹ ਚੀਜ਼ਾਂ। ਗਾਹਕ ਆਉਣਾ ਨਹੀਂ ਆਉਣਾ, ਪੈਸੇ ਦੇਣੇ ਨਹੀਂ ਦੇਣੇ, ਇਹ ਤਾਂ ਰੱਬ ਨੇ ਆਪਦੇ ਹੱਥ 'ਚ ਰੱਖਿਆ। ਕੁਛ ਆਪਣੇ ਕਰਮ ਕਰੀ ਚੱਲੋ, ਰੱਬ ਦਾ ਨਾਮ ਲੈ ਚੱਲੋ, ਦਬਨ ਨਹੀਂ ਦਿੰਦਾ ਰੱਬ, ਇੰਨਾ ਪਤਾ
ਮਾਰਦਾ ਨਹੀਂ।
ਨਾ, ਮਾਰਦਾ ਨਹੀਂ। ਜੇ ਆਪਦਾ ਹੌਸਲਾ ਛੱਡਤਾ ਫਿਰ ਚਾਵੇ ਭਾਵੇਂ ਮਰ ਜੇ ਬੰਦਾ।
ਕਦੇ ਪਾਸੇ ਵਾਲੇ ਨੇ ਵੀ ਕਦੇ ਜਾਂ ਕੰਮ ਸ਼ੁਰੂ ਕੀਤਾ ਸੀ, ਅਗਲਾ ਕਹਿੰਦਾ ਯਾਰ ਮੁੰਡਾ ਪੈਂਚਰ ਲਾਉਂਦਾ, ਕਦੇ ਮਿਹਣਾ ਜਾਂ ਇਹ ਡਰ ਲੱਗਿਆ ਹੋਵੇ ਯਾਰ
ਵਾਧੂ ਲੋਕ ਮਿਹਣਾ ਮਾਰਦੇ ਨੇ, ਆਪਾਂ ਤਾਂ ਕਦੇ ਪਰਵਾਹ ਹੀ ਨਹੀਂ ਮੰਨੀ ਵੀਰੇ।
ਕੀ ਕਹਿ ਦਿੰਦੇ ਆ?
ਲੋਕੀ ਕਹਿੰਦੇ ਲੈ ਯਾਰ ਮੁੰਡਾ ਤਾਂ ਯਾਰ ਉੱਥੇ ਰੇਹੜੀ ਲਾ ਕੇ ਕੰਮ ਕਰਦਾ। ਲੈ ਦੱਸ, ਉਹਨੂੰ ਪੁੱਛੇ, ਕਰਦਾ ਤਾਂ ਕਿਰਤ ਆ, ਕੋਈ ਚੋਰੀ ਤਾਂ ਨਹੀਂ ਕਰਦਾ। 10-12 ਹਜ਼ਾਰ ਤੇ ਲੈਂਦਾ ਅਗਲਾ, ਸਵੇਰੇ 10,000 12,000 ਦਿੰਦਾ। ਅੱਜ ਕੱਲ ਤਨਖਾਹਾਂ ਕਿੰਨੀਆਂ ਇਸ ਤੋਂ ਵੱਧ ਹੈਗੀਆਂ ਨੇ। ਸਾਰੀ ਦਿਹਾੜੀ ਕੁੱਤੇ ਦੀ ਮੌਤ ਉੱਥੇ ਮਰਦਾ। ਜੇ ਇੱਥੇ 10-15 ਹਜ਼ਾਰ ਸਾਨੂੰ ਬਣਦਾ ਤਾਂ ਹੀ ਅਸੀਂ ਬੈਠੇ ਉਰੇ।
ਤੇ ਆਪਦੇ ਕੰਮ ਦੇ ਰਾਜੇ ਆ।
ਆਪਦੇ ਕੰਮ ਤੇ ਰਾਜੀ ਆ, ਮਾਂ ਪਿਓ ਦੇ ਕੋਲ ਰਹਿੰਦੇ ਆ 24 ਘੰਟੇ। ਜਦੋਂ ਮਾਂ ਪਿਓ ਦਾ ਫੋਨ ਆ ਗਿਆ ਵਗ ਜਾਈਦਾ, ਮਨ ਨਾਲ ਆਈਦਾ, ਮਨ ਨਾਲ ਜਾਈਦਾ।
ਸਿਰ ਤੇ ਤਲਵਾਰ ਨਹੀਂ
ਨਾ ਦਾਤੇ ਨੇ ਰੱਖੀ ਹੈ, ਨਾ ਰੱਖਣ ਦੇਣੀ ਹੈ, ਖੁਦ ਵੀ ਨਹੀਂ ਰੱਖੀ ਜਾਣੀ ਲੱਗਦਾ।
ਜਿਵੇਂ ਅਗਲਾ ਕਹਿੰਦਾ ਬਾਈ ਛੋਟਾ ਕੰਮ ਆ, ਮਹਿੰਗਾਈ ਜ਼ਿਆਦੇ ਆ, ਸਰਵਾਈਵ ਹੀ ਨਹੀਂ ਕਰ ਸਕਦੇ, ਉਹਨੂੰ ਉਹਦੇ ਹਿਸਾਬ ਨਾਲ ਕਿਵੇਂ ਜ਼ਿੰਦਗੀ ਕੱਢਦੇ ਫਿਰ?
ਉਹਦੇ ਨਾਲ ਇਹ ਹੈ
ਕੀ ਬੱਚਿਆਂ ਦੀ ਪੜ੍ਹਾਈ ਕਿੰਨੀ ਕੁ ਔਖੀ ਆ, ਜਾਂ ਬਚਦਾ ਕੀ ਕੀ ਆ?
ਦੇਖੋ ਜੀ, ਇਨਸਾਨ ਹੈ ਇਹ, ਕਦੇ ਤ੍ਰਿਸ਼ਨਾ ਨਾ ਹੀ ਭਰੀ ਹੈ ਤੇ ਨਾ ਹੀ ਕਦੇ ਭਰਨੀ ਹੈ। ਭੁੱਖ ਨਾ ਕਦੇ ਭਰੀ ਹੈ ਨਾ ਭਰਨੀ ਹੈ। ਇਨਸਾਨ ਇਹ ਹੈ ਵੀ 500 ਰੁਪਏ ਦਿਹਾੜੀ ਕਰਨ ਵਾਲਾ ਵੀ ਆਪਦੀ ਪੇਟ ਰੋਟੀ ਪਾਲ ਰਿਹਾ ਹੈ। ਪੇਟ ਪਰ ਰੋਟੀ ਖਾ ਕੇ ਸੌਂਦਾ ਹੈ, ਪੇਟ ਪਰ ਰੋਟੀ ਖਾ ਕੇ ਉੱਠਦਾ ਹੈ। ਸਵੇਰ ਨੂੰ ਉਹਨੂੰ ਇਹ ਹੁੰਦਾ ਵੀ ਮੈਂ ਜਾਵਾਂਗਾ ਤਾਂ ਮੇਰੀ ਗੱਡੀ ਸੰਸਾਰ ਚੱਲੂਗਾ, ਘਰ ਦਾ ਰਾਸ਼ਨ ਪਾਣੀ ਚੱਲੂਗਾ। ਜੇ ਬੰਦੇ ਦੇ ਦਿਲ 'ਚ ਹੋਵੇ ਤਾਂ ਬੰਦਾ ਫਿਰ ਬਹੁਤ ਕੁਝ ਕਰ ਸਕਦਾ ਹੈ। ਜੇ ਬੰਦਾ ਸੋਚੇ, ਇਨਸਾਨ ਦੇ ਮਨ ਦੇ ਵਿੱਚ ਹੋਵੇ ਤਾਂ ਬੰਦਾ ਕੀ ਨਹੀਂ ਕਰ ਸਕਦਾ। ਪਿਛਲਾ ਟਾਇਰ ਹੈ।
ਜਿਹੜੇ ਕੰਮ ਜਾਂ ਨਹੀਂ ਕਰਨਾ ਚਾਹੁੰਦੇ, ਜਾਂ ਜਿਹਨੂੰ ਲੱਗਦਾ ਯਾਰ ਆਹ ਕੰਮ 50 ਲੱਖ ਤੋਂ ਘੱਟ, 20 ਲੱਖ ਤੋਂ ਘੱਟ ਹੋ ਨਹੀਂ ਸਕਦਾ, ਉਹਨੂੰ ਕੀ ਕਹਿਣਾ ਚਾਹੁੰਦੇ?
ਕੰਮ ਕੋਈ ਛੋਟਾ ਬੜਾ ਨਹੀਂ ਹੁੰਦਾ, ਕੰਮ ਕੋਈ ਪੈਸੇ ਨਾਲ ਨਹੀਂ ਹੁੰਦਾ, ਕੰਮ ਹੁੰਦਾ ਇਨਸਾਨ ਦੀ ਇਨਸਾਨੀਅਤ ਨਾਲ, ਇੱਕ ਰੂਹ ਨਾਲ, ਇੱਕ ਉਹ ਰੱਬ ਦੇ ਪਿਆਰ ਨਾਲ।
ਹਾਂ ਹਾਂ, ਰੂਹ ਨਾਲ।
ਜਦੋਂ ਉਹਦੇ ਲੜ ਲੱਗ ਕੇ ਬੰਦਾ ਕੰਮ ਕਰਨ ਲੱਗ ਗਿਆ, ਮੈਂ ਕਹਿੰਦਾ ਉਹ ਕਦੇ ਨਾ ਦੱਬਦਾ, ਨਾ ਉਹਨੂੰ ਕੋਈ ਦਬਾ ਸਕਦਾ, ਨਾ ਦੱਬਦੇ, ਕੋਈ ਕਰ ਹੀ ਨਹੀਂ ਸਕਦਾ, ਕੁਛ ਨਹੀਂ ਕਰ ਸਕਦਾ ਜਿਹੜਾ ਉਹਦੇ ਲੜ ਲੱਗ ਕੇ ਕੰਮ ਕਰ ਰਿਹਾ।
ਹਾਂ, ਨਾ ਦਬਨ ਦੇਵੇ। ਆਹ ਕਾਲੇ ਹੱਥਾਂ ਨਾਲ ਰੋਟੀ ਸਵਾਦ ਵੱਧ ਲੱਗਦੀ ਆ ਹੈ।
ਬਹੁਤ ਵੱਧ ਸਵਾਦ ਲੱਗਦੀ ਹੈ, ਕਿਰਤ ਦੀ ਰੋਟੀ ਹੈ ਇਹ।
ਹਾਂ
ਇਹੀ ਤਾਂ ਅਸਲੀ ਗੁੜ ਆ, ਇਹੀ ਤਾਂ ਸ਼ੱਕਰ ਆ, ਇਹੀ ਤਾਂ ਦੇਸੀ ਘਿਓ ਆ ਸਾਡਾ ਅਸਲੀ ਹੱਥਾਂ ਤੇ।
ਹਾਂ, ਹੱਥਾਂ ਦੇ।